ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਦਾ ਭਾਣਾ ਏ, ਸਤਿਗੁਰ ਦਾ ਭਾਣਾ ਏ, ਕਲਗ਼ੀਆਂ ਵਾਲੇ ਨੇ ਆਨੰਦਪੁਰ ਛੱਡ ਜਾਣਾ ਏ। ਕਲਗ਼ੀਆਂ ਵਾਲੇ ਨੇ ਆਨੰਦਪੁਰ ਛੱਡ ਜਾਣਾ ਏ। ਕਿੱਥੇ ਆਨੰਦਪੁਰ ਵਾਸੀ ਏ, ਕਿੱਥੇ ਆਨੰਦਪੁਰ ਵਾਸੀ ਏ, ਜਿੱਥੇ ਰਹੇ ਲਾਲ ਖੇਡਦੇ ਉਸ ਵਿਹੜੇ 'ਚ ਉਦਾਸੀ ਏ। ਜਿੱਥੇ ਰਹੇ ਲਾਲ ਖੇਡਦੇ ਉਸ ਵਿਹੜੇ 'ਚ ਉਦਾਸੀ ਏ। ਕੈਸੀ ਦੁੱਖਾਂ ਦੀ ਕਹਾਣੀ ਏ, ਕੈਸੀ ਦੁੱਖਾਂ ਦੀ ਕਹਾਣੀ ਏ, ਇੱਕ ਪਾਸੇ ਮੁਗਲ ਚੜ੍ਹੇ, ਦੂਜਾ ਸਰਸਾ ਦਾ ਪਾਣੀ ਏ। ਇੱਕ ਪਾਸੇ ਮੁਗਲ ਚੜ੍ਹੇ, ਦੂਜਾ ਸਰਸਾ ਦਾ ਪਾਣੀ ਏ। ਕੈਸੀ ਰਾਤ ਹਨੇਰੀ ਏ, ਕੈਸੀ ਰਾਤ ਹਨੇਰੀ ਏ, ਚਾਰੇ ਪਾਸੇ ਮੌਤ ਘੁੰਮਦੀ ਜਿਵੇਂ ਜ਼ਿੰਦਗੀ ਨੂੰ ਘੇਰੀ ਏ। ਚਾਰੇ ਪਾਸੇ ਮੌਤ ਘੁੰਮਦੀ ਜਿਵੇਂ ਜ਼ਿੰਦਗੀ ਨੂੰ ਘੇਰੀ ਏ। ਪਾਣੀ ਰੋੜ੍ਹ ਕੇ ਲੈ ਗਿਆ ਏ, ਪਾਣੀ ਰੋੜ੍ਹ ਕੇ ਲੈ ਗਿਆ ਏ, ਇੱਕ ਪਾਸੇ ਮਾਂ ਰਹਿ ਗਈ, ਦੂਜੇ ਪਾਸੇ ਪੁੱਤ ਰਹਿ ਗਿਆ ਏ। ਇੱਕ ਪਾਸੇ ਮਾਂ ਰਹਿ ਗਈ, ਦੂਜੇ ਪਾਸੇ ਪੁੱਤ ਰਹਿ ਗਿਆ ਏ। ਇੱਕ ਦਿਲ ਦੇ ਕਈ ਟੋਟੇ ਹੋਏ, ਇੱਕ ਦਿਲ ਦੇ ਕਈ ਟੋਟੇ ਹੋਏ, ਮਾਂ ਤੋਂ ਪੁੱਤ, ਪੁੱਤ ਪਿਤਾ ਤੋਂ, ਵੀਰ ਵੀਰਾਂ ਤੋਂ ਜੁਦਾ ਹੋਏ। ਮਾਂ ਤੋਂ ਪੁੱਤ, ਪੁੱਤ ਪਿਤਾ ਤੋਂ, ਵੀਰ ਵੀਰਾਂ ਤੋਂ ਜੁਦਾ ਹੋਏ। ਸਰਸਾ ਦਾ ਕਿਨਾਰਾ ਏ, ਸਰਸਾ ਦਾ ਕਿਨਾਰਾ ਏ, ਮਹਿਲਾਂ ਵਿੱਚ ਰਹਿਣ ਵਾਲਿਆਂ ਨੂੰ ਇੱਕ ਛੰਨ ਦਾ ਸਹਾਰਾ ਏ। ਮਹਿਲਾਂ ਵਿੱਚ ਰਹਿਣ ਵਾਲਿਆਂ ਨੂੰ ਇੱਕ ਛੰਨ ਦਾ ਸਹਾਰਾ ਏ।
ਭਾਰੀ ਦੁੱਖਾਂ ਦਾ ਹਿਸਾਬ ਕੋਈ ਨਾ, ਭਾਰੀ ਦੁੱਖਾਂ ਦਾ ਹਿਸਾਬ ਕੋਈ ਨਾ, ਲਾਲਾਂ ਦੇ ਸਵਾਲਾਂ ਦਾ ਦਾਦੀ ਕੋਲ ਜਵਾਬ ਕੋਈ ਨਾ। ਲਾਲਾਂ ਦੇ ਸਵਾਲਾਂ ਦਾ ਦਾਦੀ ਕੋਲ ਜਵਾਬ ਕੋਈ ਨਾ। ਕਿਸਮਤ ਦੀ ਸ਼ਰਾਰਤ ਏ, ਕਿਸਮਤ ਦੀ ਸ਼ਰਾਰਤ ਏ, ਉਸ ਰਾਹ 'ਤੇ ਲਾਲ ਪੈ ਗਏ ਜਿਹੜਾ ਸਫ਼ਰ ਸ਼ਹਾਦਤ ਏ। ਉਸ ਰਾਹ 'ਤੇ ਲਾਲ ਪੈ ਗਏ ਜਿਹੜਾ ਸਫ਼ਰ ਸ਼ਹਾਦਤ ਏ। ਇਹ ਸਫ਼ਰ ਨਾ ਮੁੱਕਣਾ ਏ, ਇਹ ਸਫ਼ਰ ਨਾ ਮੁੱਕਣਾ ਏ, ਕਲਗੀਆਂ ਵਾਲੇ ਨੂੰ ਸਿਰ ਲੱਖ ਵਾਰੀ ਝੁਕਣਾ ਏ। ਕਲਗੀਆਂ ਵਾਲੇ ਨੂੰ ਸਿਰ ਲੱਖ ਵਾਰੀ ਝੁਕਣਾ ਏ। ਇਹ ਠੰਡੀਆਂ ਰਾਤਾਂ ਨੇ, ਇਹ ਠੰਡੀਆਂ ਰਾਤਾਂ ਨੇ, ਸੁਣੀਆਂ ਸੁਣਾਈਆਂ ਜਾਣੀਆਂ ਇੱਥੇ ਲਹੂ ਦੀਆਂ ਬਾਤਾਂ ਨੇ। ਸੁਣੀਆਂ ਸੁਣਾਈਆਂ ਜਾਣੀਆਂ ਇੱਥੇ ਲਹੂ ਦੀਆਂ ਬਾਤਾਂ ਨੇ। ਸਤਿਗੁਰ ਦਾ ਭਾਣਾ ਏ, ਸਤਿਗੁਰ ਦਾ ਭਾਣਾ ਏ, ਕਲਗੀਆਂ ਵਾਲੇ ਨੇ ਆਨੰਦਪੁਰ ਛੱਡ ਜਾਣਾ ਏ। ਕਲਗੀਆਂ ਵਾਲੇ ਨੇ ਆਨੰਦਪੁਰ ਛੱਡ ਜਾਣਾ ਏ। ਕਲਗੀਆਂ ਵਾਲੇ ਨੇ ਆਨੰਦਪੁਰ ਛੱਡ ਜਾਣਾ ਏ।